ਗੌਰਮੈਂਟ ਕਿਰਤੀ ਕਾਲਜ ਨਿਆਲ ਪਾਤੜਾਂ ਵਿਖੇ ਇੱਕ ਹੁਨ ਬੱਚਿਆਂ ਦੇ ਹੁਨਰ ਨੂੰ ਵਧਾਉਣ ਵਾਸਤੇ ਇੱਕ ਪ੍ਰਦਰਸ਼ਨੀ ਕੀਤੀ ਗਈ ਹੈ, ਜਿਸ ਵਿੱਚ ਕਿ ਇੱਕ ਵਰਕਸ਼ਾਪ ਲਾ ਕੇ ਵਿਦਿਆਰਥੀਆਂ ਨੂੰ ਸਿਖਾਇਆ ਗਿਆ ਹੈ ਕਿ ਕਿਸ ਤਰ੍ਹਾਂ ਪੇਂਟਿੰਗ ਕਰਨੀ ਔਰ ਘਰ ਦੇ ਜਿਹੜੇ ਸਜਾਵਟਦਾਰ ਘਰ ਅ, ਨੂੰ ਰੱਖਣ ਵਾਸਤੇ, ਬਣਾਉਣ ਵਾਸਤੇ ਕਿਸ ਤਰ੍ਹਾਂ ਦੇ ਇਹ ਅ, ਜਿਹੜੇ ਡਿਜ਼ਾਈਨ ਬਣਾਏ ਜਾਂਦੇ ਹਨ। ਉਸ ਵਿੱਚ ਇੱਕ ਸਪੈਸ਼ਲ ਮੈਡਮ ਜਿਹੜੇ ਪਹੁੰਚੇ ਨੇ ਇੱਥੇ ਉਹਨਾਂ ਨੂੰ ਸਿਖਾਉਣ ਵਾਸਤੇ ਪਟਿਆਲੇ ਤੋਂ, ਔਰ ਮੈਡੀਕਲ ਜਿਹੜੇ ਕਿ ਪ੍ਰਿੰਸੀਪਲ ਮੈਡਮ ਨੇ ਉਹ ਵੀ ਇੱਥੇ ਹਾਜ਼ਰ ਨੇ। ਉਹਨਾਂ ਨੇ ਵੀ ਦੱਸਿਆ ਹੈ ਕਿ ਕਿਸ ਤਰ੍ਹਾਂ ਵਿਦਿਆਰਥੀ ਆਪਣੇ ਕਾਮਯਾਬੀ ਅ, ਹਾਸਲ ਕਰ ਸਕਦੇ ਹਨ, ਕਿ ਘਰੇ ਬੈਠੇ ਵੀ ਕਿਸ ਤਰ੍ਹਾਂ ਦੇ ਹੁਨਰ ਸਿੱਖ ਸਕਦੇ ਹਨ ਔਰ ਜਿਹੜੇ ਕਿ ਇਸ ਦੇ ਨਾਲ ਉਹ ਆਪਣਾ ਪੈਸਾ ਵੀ ਕਮਾ ਸਕਦੇ ਹਨ ਔਰ ਆਪਣੇ ਘਰ ਦੀਆਂ ਸਜਾਵਟਾਂ ਵੀ ਵਧੀਆ ਤਰੀਕੇ ਨਾਲ ਬਣਾ ਸਕਦੇ ਹਨ, ਕਿਉਂਕਿ ਇਹ ਉਪਰਾਲਾ ਬਹੁਤ ਵਧੀਆ ਉਪਰਾਲਾ ਜਿਹੜਾ ਕਿ ਪੜ੍ਹਾਈ ਦੇ ਨਾਲ ਨਾਲ ਸਿੱਖਿਆ ਦੇ ਵੀ ਖੇਤਰ ਵਿੱਚ ਇੱਕ ਲਿਆਉਣਾ ਬਹੁਤ ਚੰਗਾ ਸ਼ਲਾਘਾਯੋਗ ਕਦਮ ਹੈ। ਅਸੀਂ ਦੇਖਦੇ ਹਾਂ ਕਿਸ ਤਰ੍ਹਾਂ ਦੇ ਜਿਹੜੇ ਇਹਨਾਂ ਦੇ ਉਪਰਾਲੇ ਕੀਤੇ ਗਏ ਹਨ ਅੱਜ ਦੇ।
ਉੱਪਰ ਸਟੈਂਸਿਲ ਵਰਕ ਹੈ ਨਾ, ਫਿਰ ਘੁਮਾ ਲਓ। ਹਾਂ, ज़्यादा लगाना है, ग्लू ज़्यादा लगा लो। ठीक है, ਇਹਨੂੰ ਮੈਂ ਇੱਥੇ ਚਲਾ, ਠੀਕ ਹੈ। ਅਗਰ ਲਗਾਣਾ ਹੈ ਨਾ, ਥੋੜਾ ਇਹਨੂੰ ਦਬਾਣਾ ਪਏਗਾ ਕਿਉਂਕਿ ਇਹ ਹਾਲੇ ਗਿੱਲਾ ਹੈ, ਬੇਸ ਬੇਸ ਸਾਡਾ ਗਿੱਲਾ ਹੈ ਤੇ ਇਹਨੂੰ ਥੋੜਾ ਟਾਈਮ ਲੱਗੇਗਾ। ਇਹਨੂੰ ਐਦਾਂ ਹੀ ਰੱਖਣਾ, ਇਹਦਾ ਬੈਲੈਂਸ ਬਣਾ ਕੇ ਇਹਦਾ ਰੱਖਣਾ, ਠੀਕ ਹੈ। ਇੱਥੇ ਲਾ ਲਓ, ਠੀਕ ਹੈ। ਔਰ ਲੀਫ ਉਠਾ ਕੇ ਇਹਦੇ ਅੰਦਰ ਕਰ ਦਿਓ, ਕਿਉਂਕਿ ਹਾਲੇ ਗਿੱਲਾ ਹੈ, ਕੋਈ ਉਹ ਨਹੀਂ।
ਮੈਮ, ਇਸ ਤੋਂ ਬਾਅਦ ਇਹਨੂੰ ਪੇਂਟ
ਇਸ ਦੇ ਬਾਅਦ
ਮੈਂ ਗੌਰਮੈਂਟ ਗੌਰਮੈਂਟ ਕਿਰਤੀ ਕਾਲਜ ਨਿਆਲ ਪਾਤੜਾਂ ਵਿੱਚ ਪੜ੍ਹਦੀ ਹਾਂ। ਅੱਜ ਇੱਥੇ ਸਾਡੇ ਪ੍ਰਿੰਸੀਪਲ ਵੱਲੋਂ ਪੇਂਟਿੰਗ ਦੀ ਕਲਾਸਿਸ ਵਰਕਸ਼ਾਪ ਲਗਾਈ ਗਈ ਆ, ਜਿਸ ਵਿੱਚ ਸਾਨੂੰ ਦੁਪੱਟੇ ਡਾਈ ਕਰਨਾ, ਸ਼ਰਟ ਪੇਂਟਿੰਗ ਕਰਨਾ, ਬਹੁਤ ਕੁਝ ਸਿਖਾਇਆ ਗਿਆ ਹੈ, ਜਿਵੇਂ ਬੋਟਲ ਵਗੈਰਾ 'ਤੇ ਕੁਝ ਪ੍ਰਿੰਟ ਪੇਂਟ ਵਗੈਰਾ ਕਰਨਾ, ਇੱਦਾਂ ਦਾ ਕੁਝ ਸਾਰਾ ਕੁਝ ਸਿਖਾਇਆ ਗਿਆ।
ਛਾਬੜਾ, ਮੈਂ ਬੀਸੀਏ ਡਿਪਾਰਟਮੈਂਟ ਦੀ ਸਟੂਡੈਂਟ ਹਾਂ। ਮੇਰਾ ਨਾਮ ਗਾਇਤਰੀ ਹੈ। ਅੱਜ ਮ- ਸਾਡੇ ਪ੍ਰਿੰਸੀਪਲ ਮੈਮ ਨੇ ਜੋ ਇਹ ਵਰਕਸ਼ਾਪ ਲਗਾਈ, ਇਸ ਤੋਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ। ਦੁਪੱਟੇ ਰੰਗਣਾ, ਲਾਈਕ ਬਹੁਤ ਸਾਰੀ ਐਕਟੀਵਿਟੀਜ਼ ਜੋ ਕਿ ਸਾਨੂੰ ਸਿੱਖਣ ਨੂੰ ਮਿਲੀਆਂ ਨੇ। ਅੱਜ ਦੇ ਟਾਈਮ ਦੇ ਵਿੱਚ ਬਹੁਤ ਵਧੀਆ ਪ੍ਰਿੰਸੀਪਲ ਨੇ ਸਾਡੇ ਮੈਮ, ਪਟਿਆਲੇ ਤੋਂ ਆਏ ਨੇ, ਇੰਨੀ ਦੂਰੋਂ ਸਾਡੇ ਲਈ ਜੋ ਐਫਰਟ ਕਰਕੇ ਆਏ ਨੇ ਅਤੇ ਬਹੁਤ ਵਧੀਆ ਸਿਖਾਇਆ, ਸਾਡੇ ਲਈ ਇੱਕ ਵਧੀਆ ਸਕਿੱਲ ਤਿਆਰ ਕੀਤੀ ਹੈ। ਇਹ ਸਕਿੱਲ ਅਸੀਂ ਫਰੀ ਟਾਈਮ ਦੇ ਵਿੱਚ ਡਿਵੈਲਪ ਕਰ ਸਕਦੇ ਹਾਂ। ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ। ਪ੍ਰਿੰਸੀਪਲ ਮੈਮ ਜਿਨ੍ਹਾਂ ਨੇ ਸਾਡੇ ਲਈ ਇੰਨਾ ਉਪਰਾਲਾ ਕੀਤਾ, ਪੜ੍ਹਾਈ ਦੇ ਨਾਲ ਨਾਲ ਅਸੀਂ ਇਹ ਸਕਿੱਲ ਸਿੱਖ ਰਹੇ ਹਾਂ। ਹੁਣ ਸਾਨੂੰ ਪੜ੍ਹਾਈ ਦੇ ਨਾਲ ਨਾਲ ਬਹੁਤ ਬਹੁਤ ਕੁਛ ਸਿੱਖਣ ਨੂੰ ਮਿਲ ਰਿਹਾ, ਜਿਹਦੇ ਨਾਲ ਸਾਡਾ ਮਨ ਪਰਚਾਵਾ ਵੀ ਹੁੰਦਾ ਅਤੇ ਸਾਡੀ ਇੱਕ ਨਵੀਂ ਚੀਜ਼ਾਂ ਸਾਨੂੰ ਸਿੱਖਣ ਨੂੰ ਮਿਲਦੀਆਂ ਨੇ ਅਤੇ ਅਸੀਂ ਇੱਕ ਸੁਸਾਇਟੀ ਦੇ ਵਿੱਚ ਸਾਨੂੰ ਇੱਕ ਨਵਾਂ ਕੰਮ ਸਿੱਖਣ ਨੂੰ ਮਿਲ ਰਿਹਾ ਅਤੇ ਜਿਹਦੇ ਨਾਲ ਅਸੀਂ ਅੱਗੇ ਵੱਧ ਸਕਦੇ ਹਾਂ।
ਨਾਮ ਪਰਮਿੰਦਰ ਸਿੰਘ ਹੈ। ਮੈਂ ਸਰਕਾਰੀ ਕਿਰਤੀ ਕਾਲਜ ਨਿਆਲ ਪਾਤੜਾਂ ਦਾ ਬੀਏ ਫਸਟ ਈਅਰ ਦਾ ਵਿਦਿਆਰਥੀ ਹਾਂ ਤੇ ਜਿੱਥੇ ਸਾਨੂੰ ਪੜ੍ਹਾਈ ਦੇ ਨਾਲ ਨਾਲ ਕਾਫੀ ਕੁਝ ਸਿਖਾਇਆ ਜਾਂਦਾ, ਸਾਡੀ ਸਕਿੱਲ ਡਿਵੈਲਪਮੈਂਟ ਲਈ ਕਾਫੀ ਉਪਰਾਲੇ ਕੀਤੇ ਜਾ ਰਹੇ ਆ ਤੇ ਸ- ਅੱਜ ਪ੍ਰਿੰਸੀਪਲ ਮੈਡਮ ਦੇ ਬਦੌਲਤ ਸਾਨੂੰ ਫੈਬਰਿਕ ਪੇਂਟਿੰਗ ਦੀ ਵਰਕਸ਼ਾਪ ਲਗਵਾਈ ਗਈ ਹੈ, ਜਿਸ ਦੇ ਵਿੱਚ ਸਾਨੂੰ ਕਾਫੀ ਕੁਝ ਸਿੱਖਣ ਨੂੰ ਮਿਲਿਆ, ਜਿੱਦਾਂ ਕਿ free hand paint on fabric, ਬਲੋਕ ਪ੍ਰਿੰਟਿੰਗ ਹੋ ਗਈ, ਸਟੈਂਸਲ ਵਰਕ ਹੋ ਗਿਆ, ਜਿਹਨੂੰ ਅਸੀਂ ਪੜ੍ਹਾਈ ਦੇ ਨਾਲ ਨਾਲ ਅਸੀਂ ਆਪਣੀ ਸਕਿੱਲ ਡਿਵੈਲਪਮੈਂਟ ਲਈ ਯੂਜ਼ ਕਰ ਸਕਦੇ ਹਾਂ ਅਤੇ ਉਹਨੂੰ ਅੱਗੇ ਆ ਕੇ ਅਸੀਂ ਆਪਣਾ ਇਨਕਮ ਸੋਰਸ ਵੀ ਬਣਾ ਸਕਦੇ ਹਾਂ। ਤੁਸੀਂ ਦੇਖ ਸਕਦੇ ਹੋ ਸਾਡਾ ਵਰਕ।
ਮੈਡਮ, ਜਿਹੜੇ ਅੱਜ ਉਪਰਾਲੇ ਕੀਤੇ ਜਾ ਰਹੇ ਇੱਥੇ ਨਿਆਲ ਕਾਲਜ ਦੇ ਵਿੱਚ, ਕਿਸ ਤਰ੍ਹਾਂ ਦੇ ਉਪਰਾਲੇ ਆ ਔਰ ਜਿਹੜੇ ਵਿਦਿਆਰਥੀ ਇੱਥੋਂ ਕੀ ਸਿੱਖ ਕੇ ਜਾਣਗੇ ਜਿਹੜਾ ਤੁਸੀਂ ਅੱਜ ਇੱਥੇ ਵਰਕਸ਼ਾਪ ਲਾਈ ਹੈ?
ਮੈਂ ਇੱਥੇ ਆਈ ਹਾਂ ਫੈਵੀਕ੍ਰਿਲ ਕੰਪਨੀ ਵੱਲੋਂ। ਇਹ ਮੈਂ ਬੱਚਿਆਂ ਨੂੰ ਪੇਂਟਿੰਗ ਕਿੱਦਾਂ ਕਰਨੀ ਹੈ, ਸੂਟ ਪੇਂਟ ਕਿੱਦਾਂ ਕਰਨਾ ਹੈ, ਕੁਛ ਆਪਣਾ ਜੋ ਵੇਸਟ ਮਟੀਰੀਅਲ ਹੈ ਉਹਨੂੰ ਕਿੱਦਾਂ ਕਰਨਾ ਹੈ, ਉਹਨੂੰ ਸਜਾਉਣਾ ਹੈ। ਤਾਂ ਮੈਂ ਇਹ ਚਾਹੁੰਦੀ ਹਾਂ ਕਿ ਬੱਚੇ ਇਸ ਤਰ੍ਹਾਂ ਦਾ ਸਿੱਖ ਕੇ ਕੁਝ ਅੱਛਾ ਆਪਣਾ ਕੰਮ ਕਰਨ ਔਰ ਆਪਣੀ ਕਮਾਈ ਕਰਨ ਅੱਛੀ। ਮਤਲਬ ਕਿ ਇਹ ਜੋ ਸਟੱਡੀ ਦੇ ਨਾਲ ਹੈ, ਇਹ ਵੀ ਕੰਮ ਬਹੁਤ ਜ਼ਰੂਰੀ ਹੈ ਔਰ ਬੱਚੇ ਅੱਛਾ ਕਰ ਰਹੇ ਹੈ ਇੱਥੇ। ਮਤਲਬ ਕਿ ਮੈਂ ਚਾਹੁੰਦੀ ਹਾਂ ਕਿ ਉਹ ਬਹੁਤ ਕੁਝ ਸਿੱਖਣ ਇੱਥੋਂ ਮੇਰੇ ਤੋਂ।
ਸਾਡੇ ਕਾਲਜ ਦੇ ਵਿੱਚ ਮੈਡਮ ਗੁਰਵੀਨ ਕੌਰ ਪ੍ਰਿੰਸੀਪਲ, ਉਹਨਾਂ ਦੀ ਰਹਿਨੁਮਾਈ ਹੇਠ ਸਾਡੇ ਕਾਲਜ ਦੇ ਵਿੱਚ ਫੈਬਰਿਕ ਪੇਂਟਿੰਗ ਦੇ ਉੱਤੇ ਅਸੀਂ ਵਰਕਸ਼ਾਪ ਕਰਵਾਈ ਹੈ, ਜੋ ਕਿ ਬਹੁਤ ਵੈਲਿਊਏਬਲ ਹੈ। ਇਹਦੇ ਵਿੱਚ ਆਰਟ ਐਂਡ ਕਰਾਫਟ ਦੇ ਉੱਤੇ ਬੱਚਿਆਂ ਨੂੰ ਹੈ ਜਿਹੜਾ ਉਹ ਕਾਫੀ ਮੈਡਮ ਵੱਲੋਂ ਦੱਸਿਆ ਗਿਆ ਹੈ ਤੇ ਇਹ ਇਨ ਫਿਊਚਰ ਹੈ ਜਿਹੜੀ ਉਹ ਇਹਨਾਂ ਦੀ ਮਤਲਬ ਘਰ ਬੈਠ ਕੇ ਇਹ ਕੰਮ ਕਰ ਸਕਦੇ ਨੇ ਤੇ ਕਮਾਈ ਕਰ ਸਕਦੇ ਨੇ। ਇਹ ਬਹੁਤ ਵੈਲਿਊਏਬਲ ਹੈ ਤੇ ਟੀਚਰਸ ਨੂੰ ਵੀ ਹੈ ਇਹਦੇ ਤੋਂ ਬਹੁਤ ਕੁਝ ਸਿੱਖਣ ਨੂੰ।
ਮੈਡਮ, ਅੱਜ ਜਿਹੜੇ ਬੱਚਿਆਂ ਨੂੰ, ਵਿਦਿਆਰਥੀਆਂ ਨੂੰ ਇੱਕ ਵਰਕਸ਼ਾਪ ਲਾਈ ਆ, ਕੀ ਕੁਝ ਸਿਖਾਇਆ ਜਾ ਰਿਹਾ ਉਹਦੇ ਵਿੱਚ, ਕਿਸ ਤਰ੍ਹਾਂ ਦੇ ਬੱਚਿਆਂ ਨੂੰ ਅੱਗੇ ਮੁਕਾਮ ਤੇ ਪਹੁੰਚਣਗੇ, ਇਹਦੇ ਵਿੱਚ ਕਿੰਨੇ ਬੱਚੇ ਅੱਜ ਜਿਹੜੇ ਸਿੱਖਣ ਵਾਸਤੇ?
ਸਰ, ਸਾਡੇ ਕਾਲਜ ਵਿੱਚ ਪ੍ਰਿੰਸੀਪਲ ਮੈਮ ਨੇ ਇੱਕ ਬਹੁਤ ਵਧੀਆ ਐਫਰਟ ਕੀਤਾ ਹੈ ਔਰ ਦੋ ਦਿਨਾਂ ਤੋਂ ਸਾਡੇ ਇੱਥੇ ਸਕਿੱਲ ਓਰੀਐਂਟਡ ਵਰਕਸ਼ਾਪ ਚੱਲ ਰਹੀ ਹੈ, ਜਿਸ ਦੇ ਵਿੱਚ ਸਟੂਡੈਂਟਸ ਨੂੰ ਫੈਬਰਿਕ ਪੇਂਟਿੰਗ, ਤਰ੍ਹਾਂ ਤਰ੍ਹਾਂ ਦੀ ਉਹਨਾਂ ਨੂੰ ਆਰਟ ਐਂਡ ਕਰਾਫਟ ਦੀਆਂ ਆਈਟਮਸ ਬਣਾਉਣ ਦੇ ਉੱਪਰ ਟ੍ਰੇਨਿੰਗ ਦਿੱਤੀ ਜਾ ਰਹੀ ਹੈ। ਇਸ ਦੇ ਨਾਲ ਹੀ ਇੱਕ ਅੱਜ ਐਨ ਐਸ ਐਸ ਵੱਲੋਂ ਜੋ ਸਵੱਛਤਾ ਹੀ ਸੇਵਾ ਮੁਹਿੰਮ ਤਹਿਤ ਇੱਕ ਵਰਕਸ਼ਾਪ ਵੀ ਲਗਵਾਈ ਗਈ ਹੈ, ਜਿਸ ਦੇ ਵਿੱਚ ਇਹਨਾਂ ਨੂੰ ਜੋ ਪੁਰਾਣੀਆਂ ਬੋਟਲਸ ਹਨ ਪਲਾਸਟਿਕ ਦੀਆਂ, ਉਹ ਕਿਸ ਤਰ੍ਹਾਂ ਅਸੀਂ ਡੈਕੋਰੇਟਿਵ ਬਣਾ ਕੇ ਘਰਾਂ ਦੇ ਵਿੱਚ ਯੂਜ਼ ਕਰਨੀਆਂ ਹਨ, ਉਹ ਵੀ ਸਿਖਾਈਆਂ ਗਈਆਂ ਹਨ। ਤਾਂ ਇਸ ਤਰੀਕੇ ਨਾਲ ਜੋ Say No to Plastic and Plastic Management ਦੀ ਮੁਹਿੰਮ ਜੋ ਹੈ, ਉਸ ਦੇ ਅਧੀਨ ਵੀ ਇਸ ਵਰਕਸ਼ਾਪ ਦਾ ਅਹਿਮ ਯੋਗਦਾਨ ਰਿਹਾ ਹੈ। ਨਾਲ ਹੀ ਵਿਦਿਆਰਥੀਆਂ ਨੂੰ ਇਸ ਤਰ੍ਹਾਂ ਦੀ ਟ੍ਰੇਨਿੰਗ ਦਿੱਤੀ ਗਈ ਹੈ ਕਿ ਉਹ ਅੱਗੇ ਜਾ ਕੇ ਭਵਿੱਖ ਦੇ ਵਿੱਚ ਇੱਕ ਬਿਜ਼ਨਸ, ਇੱਕ ਕੰਮਕਾਰ ਦੇ ਤੌਰ 'ਤੇ ਵੀ ਇਸ ਕਿੱਤੇ ਨੂੰ ਅਪਣਾ ਸਕਦੇ ਹਨ ਔਰ ਆਪਣੇ।
ਪ੍ਰਿੰਸੀਪਲ ਸਰ, ਅੱਜ ਜਿਹੜਾ ਇੱਥੇ ਵਰਕਸ਼ਾਪ ਲਾਈ ਗਈ ਹੈ, ਕਿਸ ਤਰ੍ਹਾਂ ਦੇ ਉਪਰਾਲੇ ਕੀਤੇ ਗਏ, ਜਿਹੜੇ ਵਿਦਿਆਰਥੀ ਇਹਦੇ ਵਿੱਚ ਕੀ ਕੁਝ ਸਿੱਖ ਕੇ ਜਾਣਗੇ ਔਰ ਇਹਨਾਂ ਦਾ ਅੱਗੇ ਭਵਿੱਖ ਵਿੱਚ ਆਉਣ ਵਾਲਾ ਜਿਹੜਾ ਇਸ ਤਰ੍ਹਾਂ ਦੇ ਜਿਹੜੇ ਉਪਰਾਲੇ ਤੁਹਾਡੇ ਕਰੇ ਜਾ ਰਹੇ ਆ, ਸਟੱਡੀ ਦੇ ਨਾਲ ਨਾਲ ਇਹ ਕਿੰਨੇ ਕੁ ਲਾਹੇਵੰਦ ਸਾਬਤ ਹੋਣਗੇ?
ਅੱਜ ਫੈਬਰਿਕ ਪੇਂਟਿੰਗ ਤੇ ਬੈਸਟ ਆਊਟ ਆਫ ਵੇਸਟ ਵਾਸਤੇ ਇੱਕ ਵਰਕਸ਼ਾਪ ਲਗਾਈ ਗਈ। ਉਹ ਕੱਲ੍ਹ ਤੋਂ ਚੱਲ ਰਹੀ ਹੈ, ਦੋ ਦਿਨ ਦੀ ਵਰਕਸ਼ਾਪ ਹੈ। ਮੈਡਮ ਪਟਿਆਲੇ ਤੋਂ ਆਏ ਹੈ। ਫੈਵਿਕ੍ਰਿਲ ਵੱਲੋਂ ਇਹ ਸਪਾਂਸਰਡ ਵਰਕਸ਼ਾਪ ਹੈ। ਬੱਚਿਆਂ ਨੂੰ ਪੜ੍ਹਾਈ ਦੇ ਨਾਲ ਨਾਲ ਨਵੇਂ ਟੈਲੈਂਟ ਸਿਖਾਉਣ ਦੇ ਲਈ, ਸਕਿੱਲ ਸਿਖਾਉਣ ਦੇ ਲਈ ਇਹ ਵਾਲੀ ਵਰਕਸ਼ਾਪ ਕਰਾਈ ਜਾ ਰਹੀ ਹੈ, ਤਾਂ ਕਿ ਬੱਚੇ ਆਪਣੇ ਵਾਸਤੇ ਜਾਂ ਇਸ ਨੂੰ ਕਿਸੇ ਪ੍ਰੋਫੈਸ਼ਨ ਦੇ ਤੌਰ ਤੇ ਜੇ ਉਹਨਾਂ ਨੇ ਕੁਝ ਕਰਨਾ ਹੋਏ, ਤਾਂ ਇੱਕ ਇਸ ਟੈਲੈਂਟ ਦੇ ਨਾਲ, ਇਸ ਸਕਿੱਲ ਦੇ ਨਾਲ ਕੁਝ ਵੀ ਕਰ ਸਕਦੇ ਹੈ। ਆਪਣੇ ਫ੍ਰੀ ਟਾਈਮ 'ਚ ਚਾਹੇ ਤਾਂ ਉਹ ਆਪਣੇ ਘਰ ਦੀ ਖੂਬਸੂਰਤੀ ਲਈ, ਆਪਣੇ ਲਈ ਕੋਈ ਚੀਜ਼ਾਂ ਬਣਾ ਲੈਣ, ਜਾਂ ਜੇ ਉਹਨਾਂ ਨੂੰ ਜ਼ਰੂਰਤ ਹੈ ਤੇ ਇਸ ਤਰੀਕੇ ਨਾਲ ਉਹ ਕੋਈ ਵੀ ਚੀਜ਼ਾਂ ਬਣਾ ਕੇ ਉਹਨਾਂ ਨੂੰ ਵੇਚ ਵੀ ਸਕਦੇ ਹੈ।
ਇਹ ਉਪਰਾਲੇ ਲਗਾਤਾਰ ਜਾਰੀ ਰਹਿਣਗੇ?
ਬਿਲਕੁਲ ਜਾਰੀ ਰਹਿਣਗੇ। ਬੱਚਿਆਂ ਦੇ ਲਈ ਹਰ ਤਰ੍ਹਾਂ ਦੇ ਉਪਰਾਲੇ ਕੀਤੇ ਜਾਣਗੇ। ਸਾਡੇ ਦੇਸ਼ ਦਾ ਭਵਿੱਖ ਹੈ, ਅਸੀਂ ਇਹਨਾਂ ਦੇ ਲਈ ਸਭ ਸਭ ਤਰ੍ਹਾਂ ਦੀਆਂ ਕੋਸ਼ਿਸ਼ਾਂ ਕਰਨੀਆਂ।
ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜੀ ਬੱਚਿਆਂ ਨੂੰ?
ਬੱਚਿਆਂ ਦੇ ਵਿੱਚ ਬਹੁਤ ਟੈਲੈਂਟ ਹੁੰਦਾ ਹੈ। ਜ਼ਰੂਰਤ ਹੈ ਕਿ ਆਪਣੇ ਟੈਲੈਂਟ ਨੂੰ ਪਛਾਣਨ, ਮਿਹਨਤ ਕਰਨ ਤੇ ਆਪਣੀ ਜ਼ਿੰਦਗੀ ਦੇ ਵਿੱਚ ਸਫਲ ਹੋਣ।